ਤਾਂ ਉਧਰ ਪੰਜਾਬ ਸਰਕਾਰ ਦੇ ਵੱਲੋਂ ਅੱਜ ਸੂਬੇ ਦਾ ਬਜਟ ਪੇਸ਼ ਕੀਤਾ ਗਿਆ ਹੈ। ਤਾਂ ਉੱਥੇ ਹੀ ਪੰਜਾਬ ਵਿਧਾਨ ਸਭਾ ਵਿੱਚ ਦੱਸ ਦਈਏ ਕਿ 1 ਤੋਂ 15 ਮਾਰਚ ਤੱਕ ਬਜਟ ਸੈਸ਼ਨ ਚੱਲ ਰਿਹਾ ਹੈ ਤੇ ਵਿੱਤ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਅੱਜ ਪੰਜਾਬ ਦਾ ਬਜਟ ਪੇਸ਼ ਕੀਤਾ ਗਿਆ। ਤੇ ਇਸ ਤੋਂ ਪਹਿਲਾਂ ਵਿਧਾਨ ਸਭਾ ਦੇ ਬਜਟ ਇਜਲਾਸ ਨੂੰ ਸੰਬੋਧਨ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਜੋ ਨਹਿਰਾਂ, ਰਜਵਾਹੇ ਜਾਂ ਨਦੀਆਂ ਬੰਦ ਪਈਆਂ ਨੇ, ਉਹਨਾਂ ਨੂੰ ਚਾਲੂ ਕੀਤਾ ਜਾ ਰਿਹਾ ਹੈ। ਨਾਲ ਹੀ ਉਹਨਾਂ ਕਿਹਾ ਕਿ 35-40 ਸਾਲਾਂ ਬਾਅਦ ਪੰਜਾਬ ਦੇ ਲੋਕਾਂ ਨੂੰ ਨਹਿਰੀ ਪਾਣੀ ਮਿਲਣ ਲੱਗ ਪਿਆ ਹੈ ਅਤੇ ਪੰਜਾਬ ਦੇ ਵਿੱਚ ਪਾਣੀ ਦੀ ਕੋਈ ਕਮੀ ਨਹੀਂ ਹੈ। ਇਹ ਬਹੁਤ ਜਲਦ ਨਵੀਂ ਨਹਿਰ ਵੀ ਪੰਜਾਬ ਦੇ ਵਿੱਚੋਂ ਕੱਢੀ ਜਾ ਰਹੀ ਹੈ, ਜਿਸ ਦਾ ਕਿ ਲੋਕਾਂ ਨੂੰ ਬਹੁਤ ਫਾਇਦਾ ਹੋਵੇਗਾ। ਤੇ ਉੱਥੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਹੈ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਵੀ ਬੇਮਿਸਾਲ ਕੰਮ ਹੋ ਰਹੇ ਨੇ।
ਡਿਸਕਸ਼ਨ ਵੀ ਹੈ। 14.5 ਲੱਖ ਕਨੈਕਸ਼ਨ ਨੇ ਪੰਜਾਬ ਦੇ ਵਿੱਚ। ਬਿਲਕੁਲ ਸਹੀ ਗੱਲ ਹੈ ਰਾਣਾ ਜੀ ਦੀ ਕਿ 2 ਕਿੱਲਿਆਂ ਵਾਲੇ ਕੋਲ ਵੀ, 5 ਕਿੱਲਿਆਂ ਵਾਲੇ ਕੋਲ ਵੀ ਕਨੈਕਸ਼ਨ ਹੈ, ਬਲਕਿ ਟਰੈਕਟਰ ਵੀ ਹੈ। ਉਹੀ ਟਰੈਕਟਰ 50 ਕਿੱਲਿਆਂ ਵਾਲੇ ਕੋਲ ਹੈ, ਉਹੀ ਟਰੈਕਟਰ 5 ਕਿੱਲਿਆਂ ਵਾਲੇ ਕੋਲ ਹੈ। ਸੋ ਇਹ ਅਸੀਂ ਜੋ ਇਸ ਵਕਤ ਜੋ ਸਾਡਾ ਵਿਜ਼ਨ ਹੈ, ਉਹ ਇਹ ਹੈ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਬੰਦ ਪਈਆਂ ਨਹਿਰਾਂ, ਰਜਵਾਹੇ, ਬਰਸਾਤੀ ਨਦੀਆਂ ਜਿਹੜੀਆਂ ਤੇ ਖਾਲ ਕੱਸੀਆਂ ਦੇ, ਈਵਨ ਕਈ ਲੋਕਾਂ ਨੇ ਉਹਨਾਂ ਖਾਲਾਂ ਦੇ ਉੱਤੇ ਕਬਜ਼ਾ ਕਰ ਲਿਆ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਇੱਕ ਪਾਇਲਟ ਕਰਕੇ ਦੇਖਿਆ ਕਿ ਨਾਲ ਪੁਲਿਸ ਨੂੰ ਭੇਜੋ ਕਿ ਕਬਜ਼ੇ ਵਾਲੇ ਲੜਾਈ ਨਾ ਹੋ ਜੇ। ਜਦੋਂ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਇਹ ਜਿਹੜਾ ਖੇਤ ਹੈ, ਇਹਨੂੰ ਅਸੀਂ ਛਡਾਉਣ ਨਹੀਂ ਆਏ, ਤੁਸੀਂ ਇਹਦੇ ਥੱਲੋਂ ਦੀ ਸਾਨੂੰ ਪਾਈਪ ਪਾਉਣ ਦੇ ਦਿਓ, ਤੁਹਾਡਾ ਵੀ ਅਸੀਂ ਪੁਆਇੰਟ ਰੱਖਾਂਗੇ। ਅੱਜ ਕੱਲ ਤਾਂ ਜਿਹੜਾ ਪ੍ਰੈਸ਼ਰ ਹੈ ਉਹ ਆਪਾਂ ਬਿਲਡ ਕਰਕੇ ਤੇ ਪਾਈਪਾਂ ਰਾਹੀਂ ਪਾਣੀ ਜਿਹੜਾ ਪਹੁੰਚ ਰਿਹਾ। ਔਰ ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, ਸਾਰੇ ਲੋਕ ਵੀਡੀਓ ਬਣਾ ਬਣਾ ਪਾ ਰਹੇ ਨੇ ਕਿ ਸਾਡੇ 35 ਸਾਲਾਂ ਬਾਅਦ ਪਾਣੀ ਦੇਖਿਆ ਜੀ, 25 ਸਾਲਾਂ ਬਾਅਦ ਪਾਣੀ ਦੇਖਿਆ ਜੀ ਇੱਥੇ। ਸੋ ਅਸੀਂ ਉਹ ਨਹਿਰਾਂ ਹਰ ਰੋਜ਼ 13 ਕਿਲੋਮੀਟਰ ਦੀ ਹੈ ਜੀ, ਜਦੋਂ ਜਿਹੜਾ ਕੱਸੀਆਂ ਨੂੰ ਪਹੁੰਚਾ ਰਹੇ ਹਾਂ। ਮੇਰਾ ਮਕਸਦ, ਇਹ ਤਾਂ ਸਵਾਲ ਤਾਂ ਨਵੇਂ ਕਨੈਕਸ਼ਨਾਂ ਦਾ, ਮੇਰਾ ਮਕਸਦ ਇਹ ਹੈ ਕਿ ਇੰਨਾ ਨਹਿਰੀ ਪਾਣੀ ਆਵੇ, ਕਿਉਂਕਿ ਸਾਡੇ ਕੋਲ ਪਾਣੀ ਹੈਗਾ, ਪਾਣੀ ਦੀ ਕੋਈ ਕਮੀ ਨਹੀਂ। ਅਸੀਂ ਇੱਕ ਨਹਿਰ ਵੀ ਹੁਣ, ਇੱਕ ਮਾਲਵਾ ਨਹਿਰ ਨਵੀਂ ਤਜਵੀਜ਼ ਹੋਈ, ਫਾਜ਼ਿਲਕਾ, ਅਬੋਹਰ, ਇਹ ਇਲਾਕੇ ਨੂੰ ਪਾਣੀ ਦੀ ਕੋਈ ਕਮੀ ਨਹੀਂ ਆਊਗੀ। ਸੋ ਸਾਡਾ ਜਿਹੜਾ ਵਿਜ਼ਨ ਹੈ, ਵਿਜ਼ਨ ਇਹ ਹੈ ਕਿ ਅਸੀਂ ਆਉਣ ਵਾਲੇ 5-6 ਮਹੀਨਿਆਂ 'ਚ, ਯਾਨੀ ਕਿ ਝੋਨੇ ਦੇ ਸੀਜ਼ਨ ਤੋਂ ਬਾਅਦ ਅਗਲੇ ਸਮਝ ਲਓ ਵੀ ਹਾੜੀ ਦੇ ਸੀਜ਼ਨ ਤੱਕ ਅਸੀਂ 14 ਲੱਖ ਚੋਂ, 14.5 ਲੱਖ ਚੋਂ ਘੱਟੋ ਘੱਟ 4 ਤੋਂ 5 ਲੱਖ ਟਿਊਬਵੈੱਲ ਅਸੀਂ ਬੰਦ ਕਰਵਾਉਣਾ ਚਾਹੁੰਦੇ ਹਾਂ। ਲੋਕ ਕਹਿਣ ਕਿ ਬਿਜਲੀ ਵੀ ਹੈਗੀ ਹੈ, ਪਰ ਨਾਲ ਕੱਸੀ ਦਾ ਪਾਣੀ ਆਇਆ। ਕੱਸੀ ਦਾ ਪਾਣੀ ਅੱਧੇ ਘੰਟੇ 'ਚ ਕਿੱਲਾ ਭਰ ਦਿੰਦਾ, ਥੱਲੇ ਵਾਲਾ ਪਾਣੀ ਜਿਹੜਾ ਉਹ 2 ਘੰਟੇ 'ਚ ਕਿੱਲਾ ਭਰਦਾ। ਔਰ ਕੱਸੀ ਵਾਲੇ ਪਾਣੀ 'ਚ ਮਿਨਰਲਸ ਵੀ ਨੇ, ਉਹ ਪਹਾੜਾਂ 'ਚੋਂ ਆਇਆ, ਉਹਦੇ ਨਾਲ ਉਪਜਾਊ ਸ਼ਕਤੀ ਵੱਧਦੀ ਹੈ। ਸੋ ਅਸੀਂ ਇਹ ਸਵਾਲ ਜਿਹੜਾ ਹੋਇਆ, ਮੈਂ ਕਹਿੰਦਾ ਸਵਾਲ ਪੈਦਾ ਹੀ ਨਾ ਹੋਵੇ, ਇੰਨਾ ਨਹਿਰਾਂ ਦਾ ਪਾਣੀ ਤੇ ਕੱਸੀਆਂ ਦਾ ਪਾਣੀ ਹੋਵੇ ਕਿ ਲੋਕ ਕਹਿਣ।
ਠੀਕ ਹੈ, ਪਰ ਮੈਂ ਅੱਜ ਹੀ ਨਿਰਦੇਸ਼ ਦੇ ਦਿੰਦਾ ਸਰ, ਇੱਥੇ ਦੂਜਾ ਟੀਚਰ ਇਮੀਡੀਏਟਲੀ ਅਸੀਂ ਪੋਸਟ ਕਰ ਦਾਂਗੇ, ਕਿਉਂਕਿ ਸਾਡੀ ਪਾਲਿਸੀ ਹੈ 30 ਬੱਚਿਆਂ ਦੇ ਉੱਤੇ ਅਸੀਂ ਇੱਕ ਟੀਚਰ ਦੇ ਰਹੇ ਹਾਂ। ਸਰ, ਮੈਂ ਪਿਛਲੀ ਵਾਰ ਵੀ ਵਿਧਾਨ ਸਭਾ 'ਚ ਦੱਸਿਆ ਸੀ, ਸਾਡੀਆਂ ਦੋ ਭਰਤੀਆਂ 5994 ਤੇ 2364, 23 64 ਤਾਂ ਸਰ ਪਿਛਲੀ ਸਰਕਾਰ ਵੇਲੇ ਦੀ ਭਰਤੀ, ਉਹ ਦੁਬਾਰਾ ਬਹਾਲ ਕਰਾਈ ਹੈ ਡਬਲ ਬੈਂਚ ਤੋਂ, ਉਹਦੇ 'ਚ ਕੁਝ ਕਲੈਰੀਫਿਕੇਸ਼ਨ ਕਰਕੇ ਹਾਈ ਕੋਰਟ 'ਚ ਹੈ। 5994 ਦੀ ਸਰ ਕੱਲ ਤਾਰੀਖ ਸੀ। ਸਰ, ਅਸੀਂ ਏਜੀ ਆਫਿਸ ਦੇ ਸਹਿਯੋਗ ਦੇ ਨਾਲ ਉਹ ਦੋਨੋਂ ਭਰਤੀਆਂ ਨੂੰ ਬਹੁਤ ਸਰ ਐਗਜ਼ਾਮ ਹੋ ਗਏ, ਰਿਜ਼ਲਟ ਤਿਆਰ ਨੇ ਸਰ, ਸਿਰਫ ਅਗਰ ਪਰ ਅਸੀਂ ਦੋਨੋਂ ਸਿਰਫ ਛੋਟੇ ਛੋਟੇ ਕਲੈਰੀਫਿਕੇਸ਼ਨਸ ਕਰਕੇ they are on the last leg. ਜਿੱਦਾਂ ਹੀ ਇਹ ਮੇਰੀਆਂ ਭਰਤੀਆਂ ਕੰਪਲੀਟ ਹੁੰਦੀਆਂ sir, as I last time mentioned, Punjab will be the first state ਜਿਹਦਾ ਕੋਈ ਵੀ ਸਕੂਲ ਸਰ ਟੀਚਰਲੈਸ ਜਾਂ ਸਿੰਗਲ ਟੀਚਰ ਨਹੀਂ ਹੋਊਗਾ ਸਰ। ਸਰ, ਅਸੀਂ ਇਸ ਹਾਊਸ 'ਚ ਕਮਿਟ ਕੀਤਾ ਸੀਗਾ ਬਾਈ 31st of March, 31 March I sir, ਅਗਲੇ 20-25 ਦਿਨਾਂ 'ਚ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿਸ ਦਾ ਹਰ ਇੱਕ ਪ੍ਰਾਇਮਰੀ, ਹਰ ਇੱਕ ਮਿਡਲ, ਹਰ ਇੱਕ ਹਾਈ ਸਕੂਲ, ਹਰ ਇੱਕ ਸੀਨੀਅਰ ਸੈਕੰਡਰੀ ਸਕੂਲ ਵਾਈਫਾਈ ਹੋਊਗਾ ਸਰ। ਸਰ, ਮੈਨੂੰ ਪਤਾ ਸੀ, I have come well prepared sir. ਇਹ ਮੇਰੇ ਕੋਲ ਬੰਗੇ ਹਲਕੇ ਦੀ ਸਾਰੀ ਸਕੂਲਾਂ ਦੀ ਡਿਟੇਲ ਹੈ ਸਰ, ਜਿੰਨੇ ਪ੍ਰਾਇਮਰੀ ਹੈ, ਜਿੰਨੇ ਮਿਡਲ ਹੈ, ਜਿੰਨੇ ਹਾਈ ਹੈ sir, senior secondary school. Sir, ਅੱਜ ਤੱਕ ਤਾਂ ਬੱਚਿਆਂ ਨੂੰ ਮੰਨਿਆ ਹੀ ਨਹੀਂ ਸੀ। ਮੈਂ ਤਾਂ 30 ਲੱਖ ਦੇ 30 ਲੱਖ ਬੱਚਿਆਂ ਨੂੰ ਆਪਣਾ ਮੰਨਦਾ। 900 ਸਕੂਲਾਂ 'ਚ ਖੁਦ ਜਾ ਕੇ ਦੇਖਿਆ। 13 ਕਰੋੜ ਰੁਪਇਆ ਸਰ 23 ਮਹੀਨਿਆਂ ਦੀ ਭਗਵੰਤ ਮਾਨ ਸਰਕਾਰ ਨੇ ਹਲਕਾ ਬੰਗੇ 'ਚ ਭੇਜਿਆ ਸਰ, 13 ਕਰੋੜ, ਜਿਹ 'ਚੋਂ 1.5 ਕਰੋੜ ਚਾਰ ਦੀਵਾਰੀ ਦਾ sir. There were no boundary walls sir, classroom ਨਹੀਂ ਸੀ ਸਰ। 1 ਲੱਖ ਡੈਸਕ ਭੇਜਿਆ ਸਰ ਅਸੀਂ 19,000 ਸਕੂਲਾਂ 'ਚ। 1 ਲੱਖ ਡੈਸਕ ਦਾ ਮਤਲਬ ਹੈ 2 ਲੱਖ ਬੱਚਾ ਥੱਲੇ। ਸਰ, ਮੈਂ ਹੈਰਾਨ ਹੋ ਗਿਆ, 1600 ਇਦਾਂ ਦੇ ਸਕੂਲ ਹੈ ਜਿੱਥੇ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਬਾਉਂਡਰੀ ਵਾਲ ਬਣ ਰਹੀ ਹੈ, ਚਾਰ ਦੀਵਾਰੀ ਸਰ, 1200 ਕਿਲੋਮੀਟਰ ਲੰਬੀ ਸਰ। ਸਾਰੇ ਇੱਥੇ ਹਰ ਪਾਰਟੀ ਦੇ ਇੱਥੇ ਵਿਧਾਇਕ ਬੈਠੇ, ਜਰਨਲਿਸਟ ਬੈਠੇ ਆ ਸਰ, ਤੁਸੀਂ ਪੰਜਾਬ ਦੇ ਜਾ ਕੇ ਦੇਖੋ ਪਿੰਡਾਂ।